ਸਤਿ ਸ਼੍ਰੀ ਅਕਾਲ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਨਜੀਤ ਕੌਰ ਅੱਜ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦੀ ਗੱਲ ਪ੍ਰੋਗਰਾਮ ਵਿੱਚ ਅਸੀਂ ਹਰ ਵਾਰ ਨਵੇਂ ਮੁੱਦੇ ਤੇ ਨਵੇਂ ਵਿਚਾਰ ਦੇ ਉੱਤੇ ਆਪਣੇ ਮਾਹਿਰ ਮਹਿਮਾਨਾਂ ਦੇ ਨਾਲ ਚਰਚਾ ਕਰਦੇ ਹਾਂ ਤੇ ਸਾਡੇ ਸਭ ਦੇ ਮਨਾਂ ਦੇ ਅੰਦਰ ਕਿਸੇ ਮੁੱਦੇ ਨੂੰ ਲੈ ਕੇ ਉੱਠ ਰਹੇ ਸਵਾਲਾਂ ਦੇ ਤਸੱਲੀ ਬਖਸ਼ ਜਵਾਬ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀ ਗੱਲ ਪ੍ਰੋਗਰਾਮ ਦਾ ਅੱਜ ਦਾ ਵਿਸ਼ਾ ਹੈ ਭਾਰਤ ਰੋਜ਼ਗਾਰ ਅਤੇ ਆਜੀਵਿਕਾ ਮਿਸ਼ਨ ਗ੍ਰਾਮੀਣ, ਯਾਨੀ ਕਿ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ। ਇਹ ਬਿੱਲ ਪੇਂਡੂ ਵਿਕਾਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਰੋਜ਼ਗਾਰ ਨੂੰ ਹੁੰਗਾਰਾ ਦੇਣ ਲਈ ਪੇਸ਼ ਕੀਤਾ ਗਿਆ ਹੈ। ਇਸ ਬਿੱਲ ਵਿੱਚ ਮਨਰੇਗਾ ਦੇ ਮੁਕਾਬਲੇ ਇੱਕ ਸੌ ਪੱਚੀ ਦਿਨਾਂ ਦੇ ਰੋਜ਼ਗਾਰ ਦੀ ਗਰੰਟੀ ਤੋਂ ਇਲਾਵਾ ਕਈ ਹੋਰ ਨਵੇਂ ਅਤੇ ਬਿਹਤਰ ਪੱਖ ਜੋੜੇ ਗਏ ਨੇ। ਇਹ ਬਿੱਲ ਹੈ ਕੀ, ਇਸ ਦਾ ਮਨੋਰਥ ਕੀ ਹੈ, ਇਸ ਦੇ ਲਾਭ, ਇਹਨਾਂ ਸਵਾਲਾਂ ਦੇ ਜਵਾਬ ਜਾਣਨ ਦੀ ਅੱਜ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਦਰਮਿਆਨ ਪਹੁੰਚੇ ਹੋਏ ਸਾਡੇ ਖਾਸ ਮਹਿਮਾਨਾਂ ਤੋਂ। ਸਾਡੇ ਦਰਮਿਆਨ ਮੌਜੂਦ ਨੇ ਚਲੰਤ ਮਾਮਲਿਆਂ ਦੇ ਮਾਹਿਰ ਅਵਤਾਰ ਸਿੰਘ ਜੀ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡਾ। ਤੇ ਨਾਲ ਦੀ ਨਾਲ ਸਾਡੇ ਕੋਲ ਪਹੁੰਚੇ ਹੋਏ ਨੇ ਦੈਨਿਕ ਜਾਗਰਣ ਦੇ ਰੈਜ਼ੀਡੈਂਟ ਐਡੀਟਰ ਅਮਿਤ ਸ਼ਰਮਾ ਜੀ। ਸਭ ਤੋਂ ਪਹਿਲਾਂ ਆਪ ਜੀ ਦਾ ਜੀ ਆਇਆਂ ਨੂੰ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ। ਸੋ ਅਵਤਾਰ ਜੀ, ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਪੁੱਛਦੇ ਹਾਂ ਕਿ ਬੀਤੇ ਦਿਨੀ ਸਦਨ ਦੇ ਵਿੱਚ ਪੇਸ਼ ਕੀਤਾ ਗਿਆ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ ਹੈ ਕੀ, ਕਿਉਂਕਿ ਸੰਸਦ ਤੋਂ ਲੈ ਕੇ ਸੜਕਾਂ ਤੱਕ ਅੱਜ ਕੱਲ ਇਹੀ ਚਰਚਾ ਹੋ ਰਹੀ ਹੈ ਇਸ ਬਿੱਲ ਦੇ ਬਾਰੇ ਚ, ਸਾਨੂੰ ਥੋੜਾ ਜਿਹਾ ਵਿਸਥਾਰ ਵਿੱਚ ਦੱਸੋ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਤਮਾਮ ਆਵਾਮ ਨੂੰ, ਦੇਖਣ ਵਾਲੇ ਦੂਰਦਰਸ਼ਨ ਦੇ ਸਾਰੇ ਵੀਵਰਸ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਹੜੀ ਤੁਸੀਂ ਤਰਨਜੀਤ ਜੀ ਬਿੱਲ ਦੀ ਗੱਲ ਕੀਤੀ ਆ, ਇਹ ਜਿਹੜਾ ਬੀਬੀ ਜੀ ਰਾਮ ਜੀ ਬਿੱਲ ਆਇਆ ਇਹ ਦੇਸ਼ ਦੇ ਉਹਨਾਂ ਗਰੀਬਾਂ ਦੇ ਲਈ, ਉਹਨਾਂ ਦਿਹਾੜੀਦਾਰਾਂ ਦੇ ਲਈ, ਉਹਨਾਂ ਕਾਮਿਆਂ ਦੇ ਲਈ ਬਣਾਇਆ ਗਿਆ।
ਜੀ,
ਜਿੱਦਾਂ ਪਹਿਲਾਂ ਵੀ ਬਹੁਤ ਸਾਰੀਆਂ ਯੋਜਨਾਵਾਂ ਬਣੀਆਂ ਸਨ, ਜਿੱਦਾਂ ਕਿਸਾਨ ਸਨਮਾਨ ਨਿਧੀ ਸੀ, ਉਜਵਲਾ ਯੋਜਨਾ ਸੀ, ਸੁਕੰਨਿਆ ਯੋਜਨਾ ਸੀ, ਹੋਰ ਵੀ ਬਹੁਤ ਸਾਰੀਆਂ ਯੋਜਨਾ ਸੀ।
ਜੀ ਜੀ ਜੀ
ਉਹਨਾਂ ਦੀ ਹੋਰ ਭਰਪਾਈ ਦੇ ਲਈ ਇਹ ਜਿਹੜਾ ਹੁਣ ਵਿਕਸਿਤ ਮਨਰੇਗਾ ਜਿਹੜੀ ਯੋਜਨਾ ਲੈ ਕੇ ਪ੍ਰਧਾਨ ਮੰਤਰੀ ਜੀ, ਦੇਸ਼ ਦੀ ਸਰਕਾਰ ਆਈ ਆ, ਉਹਨਾਂ ਦੇ ਵਿੱਚ ਵਾਧਾ ਕਰਦਾ ਹੋਇਆ ਉਹਨੂੰ ਹੋਰ ਵਿਕਸਿਤ ਕਰਨ ਦੇ ਲਈ ਇਹ ਜਿਹੜਾ ਬਿੱਲ ਆ ਇਹ ਲੈ ਕੇ ਆਏ ਨੇ ਔਰ ਇਹ ਗਰੀਬਾਂ ਦੇ ਲਈ ਬਹੁਤ ਚੰਗਾ ਬਿੱਲ ਹੈ।
ਹੂੰ ਜੀ ਅਮਿਤ ਜੀ, ਤੁਸੀਂ ਕੀ ਦੱਸਣਾ ਚਾਹੋਗੇ ਕਿ ਇਹ ਯੋਜਨਾ ਪਿਛਲੇ ਵੀਹ ਸਾਲਾਂ ਤੋਂ ਚੱਲ ਰਹੀ ਮਨਰੇਗਾ ਯੋਜਨਾ ਦੀ ਜਗ੍ਹਾ ਲਿਆਂਦੀ ਜਾ ਰਹੀ ਹੈ, ਮਨਰੇਗਾ ਨਾਲੋਂ ਇਸ ਵਿੱਚ ਕੀ ਕੀ ਅੰਤਰ ਹੋਣਗੇ?
ਜੀ ਦੇਖੋ, ਡਿਫਰੈਂਸ ਤਾਂ ਬੇਸਿਕ ਜਿਹੜਾ ਹੁਣ ਸੀ ਉਹ ਸੀ, ਕਿਉਂਕਿ ਜਦੋਂ ਅਸੀਂ ਕੋਈ ਸਕੀਮ ਲੈ ਕੇ ਆਉਂਦੇ ਹਾਂ ਜਾਂ ਕੋਈ ਵੀ ਅਸੀਂ ਆਪਣੇ ਘਰ ਦੀ ਗੱਲ ਕਰ ਲਈਏ, ਇਹ ਤਾਂ ਦੇਸ਼ ਦੀ ਗੱਲ ਹੋ ਰਹੀ, ਘਰ ਦੀ ਗੱਲ ਕਰੀਏ, ਕੁਝ ਅਸੀਂ ਆਪਣੀ ਯੋਜਨਾ ਬਣਾਉਂਦੇ ਹਾਂ।
ਜੀ ਹੂੰ
ਅੱਜ ਤੋਂ ਵੀਹ ਸਾਲ ਪਹਿਲੇ ਜਿਹੜੀ ਯੋਜਨਾ ਬਣਦੀ ਹੈ, ਸਮੇਂ ਦੇ ਮੁਤਾਬਕ ਚੱਕਰ ਘੁੰਮਦਾ, ਚੀਜ਼ਾਂ ਬਦਲਦੀਆਂ ਨੇ, ਰਿਕੁਆਇਰਮੈਂਟ ਬਦਲ ਜਾਂਦੀਆਂ, ਤੁਹਾਡਾ ਇਕੋਸਫੇਅਰ, ਐਟਮੋਸਫੇਅਰ ਸਭ ਕੁਝ ਬਦਲ ਜਾਂਦਾ, ਉਸ ਦੇ ਹਿਸਾਬ ਨਾਲ ਯੋਜਨਾ 'ਚ ਚੇਂਜ ਕਰਨਾ ਪੈਂਦਾ ਹੈ।
ਜੀ ਬਿਲਕੁਲ ਬਦਲਦੀ ਰਹਿੰਦੀ ਹੈ, ਹੂੰ ਬਿਲਕੁਲ ਬਿਲਕੁਲ ਜੀ।
ਤੇ ਇਹ ਨਹੀਂ ਕਿ ਉੱਨੀ ਸੌ ਸੰਤਾਲੀ ਜਾਂ ਉੱਨੀ ਸੌ ਛਿਆਨਵੇਂ ਜਾਂ ਉੱਨੀ ਸੌ ਅਲੱਗ-ਅਲੱਗ ਫੇਸ, ਹਰ ਭਾਰਤ ਇੱਕ ਇੱਕ ਕਦਮ ਅੱਗੇ ਵਧ ਰਿਹਾ ਔਰ ਹਰ ਦਸ ਸਾਲ ਬਾਅਦ ਇੱਕ ਨਵੀਂ ਚੀਜ਼ ਬਦਲ ਜਾਂਦੀ ਹੈ।
ਹੂੰ ਵਧ ਰਿਹਾ ਜੀ।
ਸੋ ਜਦੋਂ ਮਨਰੇਗਾ ਆਈ, ਉਦੋਂ ਮਨਰੇਗਾ ਇੱਕ ਬਹੁਤ ਬੜੀ ਲੋੜ ਸੀ ਔਰ ਉਦੋਂ ਸੀਗੀ, ਲੇਕਿਨ ਉਸ ਦੇ ਵਿੱਚ ਹੌਲੀ ਹੌਲੀ ਜਦੋਂ ਸਾਲੋਂ ਸਾਲ ਬੀਤਦੇ ਗਏ ਬੀਤਦੇ ਗਏ, ਉਹਦੇ 'ਚ ਕਈ ਚੀਜ਼ਾਂ ਐਸੀਆਂ ਆ ਗਈਆਂ ਜਿਨ੍ਹਾਂ 'ਚ ਚੇਂਜ ਕਰਨਾ ਬਹੁਤ ਜ਼ਰੂਰੀ ਸੀਗਾ, ਪਰਿਵਰਤਨ ਕਰਨਾ ਬੜਾ ਜ਼ਰੂਰੀ ਸੀ।
ਜੀ ਜੀ ਹੂੰ ਪਰਿਵਰਤਨ ਦੀ ਲੋੜ ਜ਼ਰੂਰੀ ਸੀ।
ਤਾਂ ਉਸ ਨੂੰ ਦੇਖਦੇ ਹੋਏ ਜਿਹੜੀ ਇਹ ਲਿਆਂਦੀ ਗਈ ਹੈ, ਉਹਦੇ 'ਚ ਮੇਜਰ ਲਿਆਂਦੇ ਗਏ, ਜਿਹੜਾ ਮੇਜਰ ਹੈ, ਨਾਮ ਤਾਂ ਬਦਲੇ ਹੀ ਵਾਲਾ, ਉਹ ਤਾਂ ਚਲੋ ਇੱਕ ਅਲੱਗ ਨਜ਼ਰੀਆ ਨਾਮ ਦਾ।
ਬਿਲਕੁਲ ਹੂੰ
ਜਿਹੜੀ ਅਸੀਂ ਕਹਿੰਦੇ ਹਾਂ ਕਿ ਰੋਜ਼ਗਾਰ ਗਰੰਟੀ ਦੀ, ਉੱਥੇ ਸੌ ਦਿਨ ਹੁੰਦੇ ਸੀ, ਇੱਥੇ ਇੱਕ ਸੌ ਪੱਚੀ ਦਿਨ, ਨਵੀਂ ਯੋਜਨਾ 'ਚ ਇੱਕ ਸੌ ਪੱਚੀ ਦਿਨ ਦਿੱਤੇ ਗਏ।
ਬਿਲਕੁਲ ਜੀ
ਪੈਸੇ ਦੀ ਪੇਮੈਂਟ ਦਾ ਸੀਗਾ, ਉਹਦੇ 'ਚ ਸੀਗਾ ਕਿ ਤੁਹਾਨੂੰ ਪੰਦਰਾਂ ਦਿਨ ਜਾਂ ਵੀਹ ਦਿਨ ਦੇ ਅੰਦਰ ਹੁੰਦਾ ਸੀ, ਹੁਣ ਇੱਥੇ ਹਫ਼ਤੇ ਤੱਕ ਲਿਆਉਣ ਦੀ ਕੀਤੀ ਗਈ।
ਜੀ।
ਏ ਆਈ ਦਾ ਯੂਜ਼ ਲਿਆਂਦਾ ਗਿਆ। ਜੇ ਏ ਆਈ ਦੇ ਯੂਜ਼ ਨਾਲ ਤੁਸੀਂ ਦੇਖਿਆ ਹੋਣਾ ਕਿ ਮਨਰੇਗਾ ਜਦੋਂ ਸੀਗਾ, ਮਨਰੇਗਾ ਇੱਕ ਟਾਈਮ ਤੇ ਬੜਾ ਚੱਲਿਆ, ਲੋਕਾਂ 'ਚ ਫਾਇਦਾ ਹੋਇਆ, ਆਮ ਬੰਦੇ ਨੂੰ, ਕਾਮਿਆਂ ਨੂੰ ਬਹੁਤ ਫਾਇਦਾ ਹੋਇਆ, ਲੇਕਿਨ ਉਸ ਦੇ ਵਿੱਚ ਹੌਲੀ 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 ਕਰਪਸ਼ਨ, ਭ੍ਰਸ਼ਟਾਚਾਰ ਦਾ ਘੁਣ ਲੱਗ ਗਿਆ।
ਬਿਲਕੁਲ ਬਿਲਕੁਲ ਹੂੰ
ਉਹ ਉਹਦੇ 'ਚ ਨਏ ਨਏ ਢੰਗ ਲੱਭ ਲਏ ਗਏ, ਕਾਮਿਆਂ ਤੋਂ ਸਾਈਨ ਹੋ ਜਾਂਦੇ ਸੀ, ਕੁਝ ਨਹੀਂ ਹੁੰਦਾ ਸੀ।
ਵਾਧਾ ਹੋਣ ਲੱਗਾ।
ਹੁਣ ਏ ਆਈ ਦੇ ਯੂਜ਼ ਦੇ ਨਾਲ, ਕਿਉਂਕਿ ਅੱਜ ਦੀ ਲੋੜ ਹੋ ਗਈ ਹੈ ਏ ਆਈ, ਜੇ ਅਸੀਂ ਜੇ ਏ ਆਈ ਔਰ ਨਵੀਂ ਟੈਕਨੋਲੋਜੀ ਨੂੰ ਨਹੀਂ ਲਿਆਵਾਂਗੇ ਤਾਂ ਉਹ ਨਹੀਂ ਹੋਏਗਾ।
ਬਿਲਕੁਲ ਹੂੰ ਮੋਨੀਟਰਿੰਗ ਨਹੀਂ ਹੋਏਗੀ।
ਉਹ ਉਹਨੂੰ ਇੰਟਰੋਡਿਊਸ ਕੀਤਾ ਜਾ ਰਿਹਾ ਹੈ। ਉਸ ਤੋਂ ਇਲਾਵਾ ਇਹਦੇ 'ਚ ਇੱਕ ਬ੍ਰੇਕ ਦਿੱਤੀ ਗਈ। ਮਨਰੇਗਾ 'ਚ ਕੀ ਹੁੰਦਾ ਸੀ, ਤੁਸੀਂ ਦੇਖੋ ਜਦੋਂ ਮਨਰੇਗਾ ਦਾ ਸਮਾਂ ਸੀਗਾ, ਉਹਦੇ ਵਿੱਚ ਰੈਗੂਲਰ ਚੱਲਦੀ ਸੀ ਇਹ।
ਬਿਲਕੁਲ
ਰੈਗੂਲਰ ਦੇ ਵਿੱਚ ਕੀ ਹੋ ਗਿਆ ਕਿ ਜਦੋਂ ਇੱਕ ਕੁਝ ਸੀਜ਼ਨ ਹੁੰਦੇ ਆ ਸਾਡੇ ਪੰਜਾਬ 'ਚ, ਅਸੀਂ ਇਹ ਮਹਿਸੂਸ ਕੀਤਾ ਨਾ, ਹਰ ਬੰਦੇ ਨੂੰ ਪਤਾ ਹੈ ਜਿਹੜਾ ਕਿਸਾਨੀ ਵਰਗ ਜਾਂ ਕੋਈ ਵੀ ਸੀ, ਜਦੋਂ ਕਟਾਈ ਜਾਂ ਬੁਆਈ ਦਾ ਸੀਜ਼ਨ ਆਉਂਦਾ ਸੀ ਤਾਂ ਸਟੇਸ਼ਨਾਂ ਤੇ ਅਖਬਾਰਾਂ 'ਚ ਵੀ ਫੋਟੋ ਛਪਦੀਆਂ ਸੀ, ਨੈਸ਼ਨਲ ਲੈਵਲ ਤੇ ਵੀਡੀਓ ਛਪਦੀਆਂ ਦਿਖਦੀਆਂ ਸੀਗੀਆਂ ਕਿ ਉਹ ਕਿਸਾਨ ਲੈ ਲੈ ਕੇ ਜਿਹੜੇ ਜ਼ਿਮੀਂਦਾਰ ਸੀ ਉਹ ਖੜੇ ਹੁੰਦੇ ਸੀ ਸਟੇਸ਼ਨਾਂ ਤੇ ਕਿ ਜੀ ਸਾਡੇ ਕੋਲ ਆ ਜਾਓ, ਸਾਡੇ ਕੋਲ ਆ ਜਾਓ, ਸਾਡੇ ਕੋਲ ਆ ਜਾਓ।
ਹੂੰ ਬਿਲਕੁਲ ਹੂੰ ਹੂੰ ਬਿਜਾਈ ਦਾ ਸੀਜ਼ਨ ਆਉਂਦਾ। ਹੂੰ ਹੂੰ ਕਾਮਿਆਂ ਦੀ ਲੋੜ ਹੈ। ਹਾਂ ਬਿਲਕੁਲ
ਕੋਈ ਉਹਨਾਂ ਨੂੰ ਇੰਡਸਟਰੀਅਲ ਲੇਬਰ ਦੀ ਸ਼ਾਰਟੇਜ ਹੋ ਜਾਂਦੀ ਸੀ, ਜਿਹੜਾ ਫਾਰਮ ਲੇਬਰ ਹੈ ਉਹ ਨਹੀਂ ਮਿਲ ਪਾਉਂਦੀ ਸੀ।
ਬਿਲਕੁਲ ਹੂੰ
ਤਾਂ ਉਹਦੇ ਨਾਲ ਕੀ ਹੁੰਦਾ ਸੀ, ਕਿਤੇ ਨਾ ਕਿਤੇ ਕ੍ਰੌਪ ਸੀਜ਼ਨ ਫਰਕ ਪੈ ਜਾਂਦਾ ਸੀ, ਜਿਹੜੀ ਬੁਆਈ ਹੈ ਉਹ ਜੇ ਕੋਈ ਅਗੇਤੀ ਬੀਜਣਾ ਚਾਹੁੰਦਾ ਸੀ ਉਹ ਵੀ ਪੈਂਡਿੰਗ ਹੋ ਗਈ, ਉਹ ਸਾਰਾ ਇੱਕ ਸਿਸਟਮ ਵਿਗੜ ਜਾਂਦਾ ਸੀ।
ਪੈਂਡਿੰਗ ਹੋ ਜਾਂਦਾ।
ਹੁਣ ਇਸ ਦੇ ਵਿੱਚ ਉਹਨਾਂ ਨੇ ਇੱਕ ਗੈਪ ਦਿੱਤਾ ਹੈ ਕਿ ਤੁਸੀਂ ਜਿਹੜਾ ਉਹਦਾ ਦਿਨ ਘਟਾਏ ਨੇ, ਸੱਠ ਦਿਨ ਦਾ ਗੈਪ ਦਿੱਤਾ, ਉਹ ਕਟਾਈ ਔਰ ਜਿਹੜਾ ਗੈਪ ਹੈ ਉਹਦੇ ਵਿੱਚ ਠੀਕ ਹੈ ਅਲੱਗ-ਅਲੱਗ ਵਿਚਾਰ ਹੋ ਸਕਦੇ ਹੈ, ਲੇਕਿਨ ਉਹ ਜਿਹੜਾ ਦਿਨ ਫਿਕਸ ਕੀਤੇ ਗਏ ਨੇ ਉਹ ਦਿੱਤੇ ਗਏ ਨੇ, ਜਿਸ ਦੇ ਵਿੱਚ ਇਹ ਨਹੀਂ ਹੈ ਕਿ ਜਿਹੜੇ ਕਾਮੇ ਨੇ ਉਹ ਕੰਮ ਤੋਂ ਵਾਂਝੇ ਹੋ ਜਾਣਗੇ, ਉਹ ਨਹੀਂ ਹੋਏਗਾ।
ਹੂੰ ਸੱਠ ਦਿਨਾਂ ਦੀ ਪੌਜ਼ ਵੀ। ਹੂੰ ਬਿਲਕੁਲ ਵਨ ਹੂੰ ਹੂੰ
ਲੇਕਿਨ ਉਹਨਾਂ ਨੂੰ ਜਿਹੜਾ ਕੰਮ, ਔਰ ਉਸ ਟਾਈਮ 'ਚ ਤੁਸੀਂ ਦੇਖੋ ਮਨਰੇਗਾ 'ਚ ਤਾਂ ਜਿਹੜਾ ਫਿਕਸ ਪੇਮੈਂਟ ਮਿਲਦੀ ਹੈ, ਲੇਕਿਨ ਜਦੋਂ ਬੁਆਈ ਜਾਂ ਕਟਾਈ ਦਾ ਸੀਜ਼ਨ ਹੁੰਦਾ, ਕਿਉਂਕਿ ਸਾਡਾ ਜਿਹੜਾ ਕੰਟਰੀ ਹੈ, ਸਾਡੀ ਇਕਨੋਮੀ ਜਾਂ ਲੈਣ ਦੇਣ, ਉਹ ਡਿਪੈਂਡ ਕਰਦਾ ਹੈ ਕਿ ਅਸੀਂ ਡਿਮਾਂਡ ਔਰ ਸਪਲਾਈ ਤੇ।
ਜੀ ਬਿਲਕੁਲ।
ਕਟਾਈ ਔਰ ਬੁਆਈ ਦੇ ਸੀਜ਼ਨ 'ਚ ਡਿਮਾਂਡ ਬਹੁਤ ਵੱਧ ਜਾਂਦੀ ਹੈ, ਔਰ ਡਿਮਾਂਡ ਜਦੋਂ ਵੱਧਦੀ ਹੈ ਤਾਂ ਉਹਨਾਂ ਦੀ ਜਿਹੜੀ ਪੇਮੈਂਟ ਹੈ ਜਾਂ ਜਿਹੜਾ ਪੈਸਾ ਦਿੱਤਾ ਜਾਂਦਾ ਹੈ, ਉਹ ਕਈ ਗੁਣਾ ਨਾਲੋਂ ਦਿਹਾੜੀ ਵੱਧ ਜਾਂਦੀ ਹੈ, ਦਿਹਾੜੀ ਵੱਧਦੀ ਹੈ।
ਹਾਂ, ਡਿਮਾਂਡ, ਜੀ ਜੀ ਹੂੰ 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 ਹੂੰ
ਤਾਂ ਉਹ ਚੀਜ਼ ਕਿਤੇ ਨਾ ਕਿਤੇ ਉਹ ਫਾਇਦੇਮੰਦ ਹੋਏਗੀ।
ਜੀ
ਇਹ ਕੁਝ ਮੇਜਰ ਚੇਂਜਸ ਲਿਆਂਦੀਆਂ, ਔਰ ਮੈਨੂੰ ਲੱਗਦਾ ਕਿ ਇਹ ਮੈਂ ਕੋਸ਼ਿਸ਼ ਕੀਤੀ ਹੈ ਸਮ ਅਪ ਕਰਨ ਦੀ, ਇਹੀ ਮੇਨ ਮੁੱਖ ਜਿਹੜੇ ਅੰਤਰ ਆਏ ਨੇ ਉਹ ਆਏ ਨੇ ਇਹਦੇ 'ਚ।
ਹੂੰ ਅਮਿਤ ਜੀ, ਬਹੁਤ ਖੂਬਸੂਰਤ ਤੁਸੀਂ ਗੱਲ ਕੀਤੀ ਹੈ। ਜਿਹੜਾ ਸੱਠ ਦਿਨ ਦੇ ਪੌਜ਼ ਵਿੰਡੋ ਦਾ ਬੜਾ ਵਿਰੋਧ ਹੋਇਆ, ਲੋਕਾਂ ਨੂੰ ਲੱਗਾ ਕਿ ਇਹ ਸੱਠ ਦਿਨ ਕੰਮ ਮਿਲੇਗਾ ਹੀ ਨਹੀਂ, ਜਦ ਕਿ ਇਹ ਆਲਟਰਨੇਟਿਵ ਜਿਹੜੇ ਡੇਜ਼, ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਬਿਜਾਈ ਕਟਾਈ ਦੇ ਵੇਲੇ ਲੋੜ ਹੁੰਦੀ ਹੈ, ਇਹ ਲੋਕਾਂ ਨੂੰ ਸਮਝਣਾ ਪਏਗਾ ਕਿ ਉਹਨਾਂ ਦੇ ਚੰਗੇ ਲਈ ਹੈ ਕਿ ਕੰਮ ਤਾਂ ਮਿਲੇਗਾ ਹੀ ਮਿਲੇਗਾ।
ਜੀ ਬਿਲਕੁਲ।
ਅਵਤਾਰ ਜੀ, ਤੁਸੀਂ ਦੱਸੋ ਕਿ ਇਸ ਯੋਜਨਾ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਕੀ ਵਿਜ਼ਨ ਹੈ? ਪੇਂਡੂ ਵਿਕਾਸ ਲਈ ਇਹਨੂੰ ਇੱਕ ਵਰਦਾਨ ਦੇ ਤੌਰ ਤੇ ਕਿਵੇਂ ਦੇਖਿਆ ਜਾ ਸਕਦਾ ਹੈ?
ਦੇਖੋ ਤਰਨ ਜੀ, ਇਹ ਜਿਹੜਾ ਸਰਕਾਰ ਦਾ, ਦੇਸ਼ ਦੀ ਸਰਕਾਰ ਦਾ ਗਰੀਬਾਂ ਨੂੰ ਉੱਪਰ ਲੈ ਕੇ ਜਾਣ ਦਾ ਵਿਜ਼ਨ, ਔਰ ਜਿਹੜੇ ਦੇਸ਼ ਵਿਕਸਿਤ ਨੇ, ਜਿਹੜੇ ਵੱਡੇ ਦੇਸ਼ ਨੇ ਜਿਨ੍ਹਾਂ 'ਚ ਡਿਵੈਲਪਮੈਂਟ ਹੋ ਚੁੱਕੀ ਹੈ ਜਾਂ ਹੋ ਰਹੀ ਹੈ ਵੱਡੇ ਪੱਧਰ 'ਤੇ, ਉਹਨਾਂ ਦੇ ਬਰਾਬਰ ਖੜ੍ਹਾ ਕਰਨ ਦਾ, ਉਹ ਤਾਂ ਹੀ ਖੜ੍ਹਾ ਹੋ ਸਕਦਾ ਜੇ ਸਾਡਾ ਗਰੀਬ ਨੂੰ ਰੋਜ਼ਗਾਰ ਮਿਲੂਗਾ, ਗਰੀਬ ਦੇ ਕੰਮ ਹੋਣਗੇ, ਦਿਹਾੜੀ ਮਿਲੂਗੀ, ਪੇਮੈਂਟ ਟਾਈਮ ਨਾਲ ਮਿਲੂਗੀ।
ਜੀ ਹੂੰ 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 ਹੂੰ
ਅਤੇ ਸਿਰਫ ਦੇਸ਼ ਦੀ ਸਰਕਾਰ ਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵਿਜ਼ਨ ਇੱਕੋ ਹੀ ਆ ਕਿ ਆਪਾਂ ਜਿਹੜਾ ਅਮੀਰ ਗਰੀਬ ਦਾ ਜਿਹੜਾ ਪਾੜਾ ਆ ਉਹ ਜ਼ਿਆਦਾ ਆ, ਆਪਾਂ ਗਰੀਬਾਂ ਨੂੰ ਕਿਵੇਂ ਬਰਾਬਰਤਾ ਦੇ ਵਿੱਚ ਲੈ ਕੇ ਆਉਣਾ।
ਹੂੰ ਜੀ ਬਿਲਕੁਲ। ਅਮਿਤ ਜੀ, ਇਸ ਯੋਜਨਾ ਦੇ ਤਹਿਤ ਇੱਕ ਤਾਂ ਇੱਕ ਸੌ ਪੱਚੀ ਦਿਨਾਂ ਦੀ ਰੋਜ਼ਗਾਰ ਦੀ ਗਰੰਟੀ ਹੈ ਅਤੇ ਇਸ ਦੇ ਭੁਗਤਾਨ ਨੂੰ ਵੀ ਸਿੱਧਾ ਕਾਮਿਆਂ ਦੇ ਖਾਤਿਆਂ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਹੈ ਤਜਵੀਜ਼ ਵੀ ਸ਼ਾਮਿਲ ਹੈ, ਜੋ ਕਿ ਪਹਿਲਾਂ ਗ੍ਰਾਮ ਪੰਚਾਇਤਾਂ ਦੇ ਹੱਥ ਹੁੰਦੀ ਸੀ। ਇਹਨਾਂ ਪਹਿਲ ਕਦਮੀਆਂ ਨਾਲ ਕਾਮਿਆਂ ਨੂੰ ਕਿਸ ਤਰ੍ਹਾਂ ਦੀ ਸਹੂਲਤ ਪ੍ਰਾਪਤ ਹੋਵੇਗੀ?
ਦੇਖੋ, ਸਾਰਿਆਂ ਤੋਂ ਬੜੀ ਹੈ ਕਿ ਜਿਹੜੀ ਆਪਾਂ ਅੱਜ ਦੀ ਡੇਟ ਜਦੋਂ ਕੰਮ ਕੋਈ ਵੀ ਕੰਮ ਕਰਦਾ ਹੈ, ਅਸੀਂ ਉਹਦੀ ਜਿਹੜੀ ਭੁਗਤਾਨ ਹੈ ਉਹ ਬਹੁਤ ਮੈਟਰ ਕਰਦਾ ਕਿ ਅਸੀਂ ਕਦੋਂ ਦਿੰਦੇ ਹਾਂ।
ਜੀ ਹੂੰ
ਜੇ ਅਸੀਂ ਉਹਨੂੰ ਵੀਹ ਦਿਨ ਬਾਅਦ ਦਿੰਦੇ ਹਾਂ ਔਰ ਵੀਹ ਦਿਨ ਬਾਅਦ ਵੀ ਤੁਹਾਡੇ ਪੰਜ ਚੱਕਰ ਲੱਗਦੇ ਆ, ਅੱਠ ਚੱਕਰ ਲੱਗਦੇ ਆ, ਤਾਂ ਕਿਤੇ ਨਾ ਕਿਤੇ ਉਹ ਜਿਹੜਾ ਭੁਗਤਾਨ ਹੈ ਉਹਦੀ ਤੁਸੀਂ ਉਹਦਾ ਜਿਹੜਾ ਤੁਹਾਨੂੰ ਕਮਾਈ ਦਾ ਇੱਕ ਆਨੰਦ ਆਉਂਦਾ ਉਹ ਤੁਸੀਂ ਖੋ ਦਿੰਦੇ ਹੋ, ਔਰ ਤੁਹਾਡੀ ਨੀਡ ਅੱਜ ਹੈ, ਤੁਸੀਂ ਕੰਮ ਉਸ ਹਿਸਾਬ ਨਾਲ ਕਰ ਰਹੇ ਹੋ।
ਜੀ ਜੀ ਬਿਲਕੁਲ। ਹੂੰ
ਇਹਦੇ 'ਚ ਮੈਨੂੰ ਲੱਗਦਾ ਕਿ ਸਾਰਿਆਂ ਤੋਂ ਬੜਾ ਫਾਇਦਾ ਹੋਏਗਾ ਕਿ ਜਿਹੜਾ ਜਿਹਨੂੰ ਅਸੀਂ ਤੁਰੰਤ ਭੁਗਤਾਨ ਕਹਿ ਸਕਦੇ ਹਾਂ, ਕਿ ਜਿੱਦਾਂ ਅੱਜ ਕੱਲ੍ਹ ਹੁੰਦਾ ਹੈ ਕਿ ਤੁਸੀਂ ਇੱਧਰੋਂ ਪੇਮੈਂਟ ਦਿੱਤੀ ਹੈ, ਇੱਥੋਂ ਪਾਈ, ਅੱਜ ਦੀ ਡੇਟ ਤਾਂ ਉੱਧਰਲੇ ਪਾਸੇ ਖਾਤੇ 'ਚ ਪਹੁੰਚ ਗਈ।
ਤੇ ਉਧਰ ਹਾਂ ਬਿਲਕੁਲ।
ਖਾਤੇ 'ਚ ਪਹੁੰਚਣ ਨਾਲ ਜਦੋਂ ਲਿੰਕ ਹੋ ਜਾਏਗਾ ਤਾਂ ਉਹ ਕੰਮ ਨਹੀਂ ਹੋਏਗਾ ਕਿ ਜੀ ਲਾਈਨ ਲੱਗ ਰਹੀ ਹੈ ਔਰ ਤੁਸੀਂ ਆਏ ਹੋ, ਅੰਗੂਠਾ ਲਾਇਆ, ਤੁਸੀਂ ਪੈਸੇ ਦਿੱਤੇ, ਹਾਂਜੀ ਕੈਸ਼ ਫੜਾਇਆ, ਤੁਸੀਂ ਦਸ ਹਜ਼ਾਰ ਰੁਪਏ ਦਿੱਤੇ, ਦਸ ਚੋਂ ਪੰਜ ਹਜ਼ਾਰ ਰੁਪਏ ਦੂਜੀ ਜੇਬ ਤੋਂ ਵਾਪਸ ਲੈ ਲਏ ਕਿ ਜੀ ਹਾਂਜੀ ਇਹ ਸਾਨੂੰ ਕੈਸ਼ ਵਾਪਸ ਦੇ ਦੇ।
ਹੂੰ ਹੂੰ ਬਿਲਕੁਲ
ਹੁਣ ਜਿਹਦਾ ਖਾਤਾ ਹੋਏਗਾ ਉਸ ਖਾਤੇ 'ਚ ਜਾਏਗੀ, ਇੱਕ ਤਾਂ ਤੁਰੰਤ ਪੇਮੈਂਟ ਹੋ ਜਾਏਗੀ, ਤਾਂ ਅਲਟੀਮੇਟਲੀ ਜਿਹੜਾ ਬੈਨੀਫੀਸ਼ੀਅਰੀ ਹੈ ਜਿਹਨੂੰ ਫਾਇਦਾ ਹੋਣਾ ਉਹ ਇਹਦੇ 'ਚ ਇਸ ਪੂਰੇ ਪ੍ਰੋਸੈਸ 'ਚ ਕਾਮਿਆਂ ਨੂੰ ਹੀ ਹੋਣਾ ਹੈ।
ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਟਰਾਂਸਪੇਰੈਂਸੀ, ਮੈਂ ਕਹਿੰਦਾ ਪਾਰਦਰਸ਼ਿਤਾ ਜਿਹੜੀ ਹੈ ਉਹ ਸਾਰਿਆਂ ਤੋਂ ਬੜੀ ਇਹਦੇ 'ਚ ਬਹੁਤ ਕਲੈਰਿਟੀ ਨਾਲ ਆ ਜਾਏਗੀ।
ਹਾਂ
ਜਿੱਦਾਂ ਹੁਣ ਤੁਸੀਂ ਅਸੀਂ ਕਿਸਾਨਾਂ ਵਾਲੀ ਗੱਲ ਕਰਦੇ ਹਾਂ, ਜਿਹੜੇ ਕੈਸ਼ ਡੈਬਿਟ ਟ੍ਰਾਂਸਫਰ ਹੁੰਦੀਆਂ ਨੇ, ਜੋ ਵੀ ਲੋਨ ਟ੍ਰਾਂਸਫਰ ਹੁੰਦੇ ਨੇ, ਕੋਈ ਵੀ ਹੁੰਦੇ ਨੇ, ਜਦੋਂ ਉਹ ਸਿੱਧੇ ਖਾਤੇ 'ਚ ਆਉਂਦੇ ਨੇ ਔਰ ਸਿੱਧੇ ਖਾਤੇ 'ਚੋਂ ਉੱਥੋਂ ਜਾਂਦੀ ਹੈ, ਤਾਂ ਉਹ ਚੀਜ਼ ਬਹੁਤ ਮੈਟਰ ਕਰਦੀ ਹੈ।
ਹੂੰ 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 ਹੂੰ
ਤਾਂ ਤੁਸੀਂ ਦੇਖੋ, ਮੇਰੇ ਖਾਤੇ ਜੇ ਅੱਜ ਅਸੀਂ ਤਨਖਾਹਾਂ ਲੈਂਦੇ ਹਾਂ ਤਾਂ ਤਨਖਾਹ ਸਿੱਧੀ ਖਾਤੇ 'ਚ ਆਉਂਦੀ ਹੈ, ਨਹੀਂ ਤਾਂ ਕਿੱਥੇ ਤੁਸੀਂ ਉੱਦਾਂ ਲਓਗੇ, ਤੁਹਾਨੂੰ ਡੇਟ ਨਹੀਂ ਮਿਲੇਗੀ।
ਹੂੰ ਸਿੱਧੇ ਖਾਤੇ 'ਚ।
ਹੁਣ ਪਤਾ ਹੈ ਕਿ ਦੋ ਤਰੀਕ ਨੂੰ ਆਣੀ ਹੈ ਤਾਂ ਦੋ ਤਰੀਕ ਨੂੰ ਆ ਜਾਣੀ ਹੈ। ਇਹਦੇ 'ਚ ਵੀ ਉਹੀ ਹੈ ਕਿ ਹਫਤੇ ਦਾ ਵਿੰਡੋ ਦਿੱਤੀ ਗਈ ਹੈ। ਜਦੋਂ ਤੁਹਾਡਾ ਕੰਮ ਮੈਕਨਾਈਜ਼ਡ ਇੱਕ ਹੋ ਜਾਂਦਾ ਇਲੈਕਟ੍ਰੋਨਿਕ ਤੇ, ਤਾਂ ਉਹ ਜਿਹੜਾ ਹਫਤੇ ਦੀ ਵਿੰਡੋ ਹੁੰਦੀ ਹੈ, ਉਹ ਕਈ ਵਾਰ ਦੋ ਦਿਨ 'ਚ ਵੀ ਕੰਮ ਨਿਬੜ ਜਾਂਦਾ ਹੈ, ਕਿਉਂਕਿ ਉਹ ਤਾਂ ਇੱਕ ਬਟਨ ਦੀ ਕਲਿੱਕ ਹੈ। ਤੁਸੀਂ ਡਾਟਾ ਤਿਆਰ ਕੀਤਾ ਹੈ, ਡਾਟਾ ਬਟਨ ਦਬਿਆ, ਤੁਹਾਡੇ ਪੈਸਾ ਡਿਸਬਰਸ ਹੋ ਗਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਡਿਜੀਟਲਾਈਜੇਸ਼ਨ ਦਾ ਇਹੀ ਫਾਇਦਾ ਨਾ ਫਿਰ ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਵਰਤਾਂਗੇ, ਹਨਾ।
ਬਿਲਕੁਲ।
ਤਾਂ ਅਵਤਾਰ ਜੀ, ਇਸ ਬਿੱਲ ਦੇ ਪੇਸ਼ ਹੋਣ ਤੇ ਵਿਰੋਧੀ ਧਿਰਾਂ ਵੱਲੋਂ ਵੀ ਕਈ ਸਵਾਲ ਤੇ ਸ਼ੰਕੇ ਵੀ ਖੜੇ ਕੀਤੇ ਜਾ ਰਹੇ ਨੇ। ਇਹਨਾਂ ਸਵਾਲਾਂ ਦਾ ਕੀ ਕਾਰਨ ਹੈ ਤੇ ਇਹਨਾਂ ਸਵਾਲਾਂ ਦਾ ਕੋਈ ਤਸੱਲੀ ਬਖਸ਼ ਜਵਾਬ ਕੀ ਹੈ?
ਦੇਖੋ, ਵਿਰੋਧ ਦਾ ਮਤਲਬ ਹੋ ਸਕਦਾ ਪਾਰਟੀਆਂ ਜਿਨ੍ਹਾਂ ਦਾ ਗ੍ਰਾਫ ਡਿੱਗ ਚੁੱਕਾ ਆ ਔਰ ਦੇਸ਼ ਦੀ ਸਰਕਾਰ ਦੀ ਜਿਹੜੀ ਹਰਮਨ ਪਿਆਰਤਾ ਹੈ ਉਹ ਬਹੁਤ ਵੱਧ ਚੁੱਕੀ ਆ।
ਹੂੰ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਹਾਲਾਤ ਲੱਗਦੇ ਨੇ ਵੀ ਲੱਗਦਾ ਵੀ ਸਰਕਾਰ ਉਨੱਤੀ 'ਚ ਵੀ ਦੁਬਾਰਾ ਰਿਪੀਟ ਕਰੂਗੀ, ਕਿਉਂਕਿ ਸਰਕਾਰ ਲੋਕਾਂ ਦੇ ਕੰਮ ਬਹੁਤ ਕਰ ਰਹੀ ਹੈ ਦੇਸ਼ ਦੀ।
ਹੂੰ
ਜਿਹੜੀ ਗੱਲ ਤੁਸੀਂ ਕੀਤੀ ਹੈ, ਜੇ ਆਪਾਂ ਇਹਨਾਂ ਗੱਲਾਂ ਨੂੰ ਲੈ ਕੇ ਚੱਲੀਏ, ਵਿਰੋਧ ਸਿਰਫ ਵਿਰੋਧ ਨਿੱਜ ਦਾ ਨਿੱਜ ਦਾ ਕਰਕੇ ਹੋ ਰਿਹਾ ਕਿ ਸਾਡੀ ਸਾਡੀਆਂ ਜਿਹੜੀਆਂ ਜਿਹੜਾ ਜਿਹੜਾ ਅਸੀਂ ਸਿਸਟਮ ਲੈ ਕੇ ਆਉਣਾ ਚਾਹੁੰਦੇ ਉਹ ਆ ਨਹੀਂ ਰਿਹਾ, ਕਿਉਂਕਿ ਜਵਾਹਰ ਯੋਜਨਾ ਦੇ ਅਧੀਨ ਦੋ ਹਜ਼ਾਰ ਕਰੋੜ ਰੱਖਿਆ ਗਿਆ ਸੀ।
ਹੂੰ ਹੂੰ
ਇਸ ਵੇਲੇ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਦੇਸ਼ ਦੀ ਸਰਕਾਰ ਨੇ ਅੱਠ ਦਸ਼ਮਲਵ ਪੰਜ ਪੁਆਇੰਟ ਦੇਸ਼ ਦੇ ਗਰੀਬਾਂ ਵਾਸਤੇ ਰੱਖਿਆ।
ਹੂੰ
ਔਰ ਜਿਹੜੀ ਭਾਜੀ ਨੇ ਗੱਲ ਕੀਤੀ ਆ, ਅਮਿਤ ਜੀ ਨੇ, ਉਹ ਜਿਹੜੀ ਉਜਰਤ ਆ, ਲੋਕ ਤਾਂ ਨੱਠ ਨੱਠ ਕੇ ਜਾ ਰਹੇ ਆ, ਕਿਉਂਕਿ ਵਿਰੋਧ ਵਿਰੋਧ ਨੂੰ ਵਿਰੋਧ ਦੇ ਰੂਪ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਹੂੰ
ਜੇ ਸਰਕਾਰ ਕੋਈ ਗਲਤ ਕੰਮ ਕਰਦੀ ਤੁਸੀਂ ਵਿਰੋਧ ਕਰੋ, ਪਰ ਇਹ ਥੋੜੀ ਗੱਲ ਹੈ ਜੇ ਕੋਈ ਚੰਗਾ ਕੰਮ ਗਰੀਬਾਂ ਦੇ ਲਈ ਹੋ ਰਿਹਾ ਤੁਸੀਂ ਉਹ ਉਹਦਾ ਵਿਰੋਧ ਕਰਨ ਲੱਗ ਪਓ।
ਹੂੰ ਹੂੰ
ਸਿਰਫ ਵਿਰੋਧ ਕਰਨ ਲਈ ਵਿਰੋਧ ਹੋ ਰਿਹਾ, ਉਹਦਾ ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਿੱਲ ਬਹੁਤ ਚੰਗਾ ਆ, ਲੋਕ ਹਿੱਤ ਲਈ ਆ ਔਰ ਲੋਕਾਂ ਦੇ ਲਈ ਆ।
ਹੂੰ
ਔਰ ਲੋਕ ਜਿਹੜੇ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਮੈਂ ਵੀ ਪਿੰਡ ਦੇ ਵਿੱਚ ਰਹਿਣਾ, ਪਿੰਡਾਂ ਦੇ ਵਿੱਚ ਮੈਂ ਲੋਕਾਂ ਨੂੰ ਮਿਲਦਾ, ਲੋਕ ਆਪ ਅੱਗੇ ਹੋ ਕੇ ਜਿਹੜੇ ਮਤਲਬ ਨਹੀਂ ਵੀ ਚਾਹੁੰਦੇ ਸੀ ਉਹ ਵੀ ਕਹਿ ਰਹੇ ਕਿ ਸਾਡਾ ਯਾਰ ਨਾਮ ਐਂਟਰ ਕਰੋ, ਕਿਉਂਕਿ ਇੱਕ ਦਿਨ ਵਧਣ ਦੇ ਨਾਲ, ਟਾਈਮ ਵਧਣ ਦੇ ਨਾਲ, ਟਾਈਮ ਨਾਲ ਤਨਖਾਹ ਆਉਣ ਦੇ ਨਾਲ, ਸੈਲਰੀ ਉਹਨਾਂ ਦੀ ਆਉਣ ਦੇ ਨਾਲ ਉਹ ਸਾਰਾ ਕੁਝ ਚੰਗਾ ਹੋ ਰਿਹਾ।
ਬਿਲਕੁਲ। ਹੂੰ ਹੂੰ ਜੀ।
ਔਰ ਜਿਹੜਾ ਜਿਹੜਾ ਮੈਂ ਤੁਹਾਨੂੰ ਹੋਰ ਵਾਧਾ ਕਰ ਦਿੰਦਾ ਵੀ ਜਿਹੜੇ ਕੰਮ ਪਹਿਲਾਂ ਹੋ ਸਕਦਾ ਮਤਲਬ ਨਹੀਂ ਹੁੰਦੇ ਸੀਗੇ, ਜਿੱਦਾਂ ਮਤਲਬ ਵੇਸਟੇਜ ਹੁੰਦੀ ਸੀ ਬਹੁਤ ਜ਼ਿਆਦਾ ਇਸ ਕੰਮ ਦੀ, ਹੁਣ ਲੋਕ ਜਿਹੜੇ ਆ ਉਹ ਜਾਗ ਚੁੱਕੇ ਆ।
ਹੂੰ ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੰਨੇ ਜਾਗਰਤ ਕਰ ਦਿੱਤੇ ਆ ਕਿ ਲੋਕ ਜਾਗ ਚੁੱਕੇ ਆ। ਲੋਕ ਆਪ ਕਹਿੰਦੇ ਯਾਰ ਮਨਰੇਗਾ ਵਾਲੇ ਜਿਹੜੇ ਬੰਦੇ ਆ ਉਹਨਾਂ ਨੂੰ ਇੱਧਰ ਲੈ ਕੇ ਆਓ, ਆਹ ਸਾਡੇ ਕੰਮ ਕਰਾਓ, ਆਹ ਸਾਡਾ ਕੰਮ ਕਰਾਓ। ਔਰ ਜਿਹੜਾ ਹੋਰ ਦੇਸ਼ ਦੀਆਂ ਹੋਰ ਯੋਜਨਾਵਾਂ ਚੱਲਦੀਆਂ ਉਹਦੇ ਵਿੱਚ ਵੀ ਜਿਹੜਾ ਮਨਰੇਗਾ ਦਾ ਆ ਸਹਿਯੋਗ ਜਿਹੜਾ ਬਹੁਤ ਹੋ ਰਿਹਾ।
ਜੀ।
ਐਵੇਂ ਆਪਾਂ ਵਿਰੋਧ ਦੇ ਕਰਕੇ ਵਿਰੋਧ ਕਰ ਦਈਏ, ਕੋਈ ਚੰਗੀ ਗੱਲ ਨਹੀਂ। ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਔਰ ਲੋਕ ਬਹੁਤ ਖੁਸ਼ ਨੇ।
ਜੀ ਬਿਲਕੁਲ। ਤੁਸੀਂ ਅਮਿਤ ਜੀ ਕੀ ਕਹਿਣਾ ਚਾਹੋਗੇ, ਜਿਹੜੀ ਕਿ ਵਿਰੋਧੀ ਧਿਰ ਜਿਹੜੀ ਸ਼ੰਕੇ ਕਿਤੇ ਨਾ ਕਿਤੇ ਜ਼ਾਹਿਰ ਕਰ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿੱਦਾਂ ਅਵਤਾਰ ਜੀ ਨੇ ਕਿਹਾ ਵਿਰੋਧ ਜਿਹੜਾ ਹੈ, ਮੈਂ ਇਸ ਨੂੰ ਜਰਨਲਿਸਟਿਕਲੀ ਦੇਖਾਂ ਤਾਂ ਮੈਂ ਇਹ ਦੇਖਦਾ ਕਿ ਜਦੋਂ ਵਿਰੋਧ ਹੁੰਦਾ ਹੈ ਉਹਦੇ ਦੋ ਕਾਰਨ ਹੁੰਦੇ ਹੈ। ਇੱਕ ਹੁੰਦਾ ਹੈ ਕਿ ਸਾਡੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਦੋ ਪਾਰਟੀਆਂ ਨਾਲ ਇੱਕ ਸੱਤਾਧਾਰੀ ਹੁੰਦੀ ਹੈ, ਇੱਕ ਵਿਰੋਧ ਵਿਰੋਧੀ ਧਿਰ ਹੁੰਦਾ ਹੈ। ਵਿਰੋਧੀ ਧਿਰ ਦਾ ਹੁੰਦਾ ਹੈ ਵਿਰੋਧ ਕਰਨਾ ਹੈ, ਕਿਉਂਕਿ ਡੈਮੋਕ੍ਰੇਸੀ ਹੈ, ਜਦੋਂ ਤੱਕ ਉਹ ਨਹੀਂ ਉੱਠੇਗਾ ਮਸਲਾ। ਹੁਣ ਉਸ ਦੇ ਵਿੱਚ ਇਹ ਹੈ ਕਿ ਜਿਹੜਾ ਤਾਂ ਇਹਦੇ ਤੇ ਦੋ ਤਰ੍ਹਾਂ ਦਾ ਵਿਰੋਧ ਹੋ ਰਿਹਾ ਔਰ ਦੋ ਨਜ਼ਰੀਏ ਹੈ। ਪਹਿਲਾ ਹੈਗਾ ਕਿ ਜੀ ਜਿਹੜਾ ਵਿਰੋਧੀ ਕਰ ਰਿਹਾ ਹੈ ਕਿ ਉਹ ਨਾਮ ਬਦਲਤਾ, ਕਿ ਜੀ ਮਹਾਤਮਾ ਗਾਂਧੀ ਨਾਮ ਵਿੱਚੋਂ ਹਟਾਤਾ, ਮਹਾਤਮਾ ਗਾਂਧੀ ਨਾਮ ਹਟਾਤਾ, ਸਿਰਫ ਨਾਮ ਕਰਕੇ ਇਸ ਵਿਰੋਧ ਕਰਨਾ ਹੈ ਉਹ ਬਹੁਤ ਬੇਸਿਸ ਨਹੀਂ ਹੈ। ਉਹ ਠੀਕ ਹੈ, ਜੇ ਅਸੀਂ ਡੈਮੋਕ੍ਰੈਟਿਕਲੀ ਦੇਖੀਏ ਤਾਂ ਠੀਕ ਹੈ, ਤੁਸੀਂ ਵਿਰੋਧ ਕਰ ਰਹੇ ਹੋ ਠੀਕ ਹੈ, ਲੇਕਿਨ ਉਸ ਦਾ ਜਿਸ ਯੋਜਨਾ ਤੇ ਕੋਈ ਅਸਰ ਨਹੀਂ ਪੈ ਰਿਹਾ। ਨਾਮਕਰਨ ਬਦਲਿਆ, ਨਾਮਕਰਨ ਦੀ ਯੋਜਨਾ ਤੇ ਫਰਕ ਨਹੀਂ ਪਿਆ। ਦੂਸਰਾ ਹੋਇਆ ਨਜ਼ਰੀਆ। ਨਜ਼ਰੀਆ ਹੁੰਦਾ ਹੈ ਕਿ ਅਸੀਂ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਾਂ। ਹੁਣ ਜੇ ਅਸੀਂ ਕਹੀਏ ਕਿ ਹਰ ਚੀਜ਼ ਦੇ ਦੋ ਪਹਿਲੂ ਨੇ, ਅਸੀਂ ਖਾਲੀ ਗਲਾਸ ਵੀ ਦੇਖਦੇ ਹਾਂ, ਅਸੀਂ ਅੱਧਾ ਗਲਾਸ ਵੀ ਭਰਿਆ ਦੇਖਦੇ ਹਾਂ, ਦੂਜਾ ਪੂਰਾ ਵੀ ਕਹਿ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਹਾਂਜੀ ਥੋੜ੍ਹਾ ਜਿਹਾ ਘੱਟ ਹੈ ਜਾਂ ਬਿਲਕੁਲ ਖਾਲੀ ਹੈ। ਹੁਣ ਉਸ ਦੇ ਵਿੱਚ ਜਿਹੜਾ ਇਸ ਯੋਜਨਾ ਦਾ ਨਜ਼ਰੀਆ ਹੈ, ਵਿਰੋਧੀ ਧਿਰ ਦਾ ਨਜ਼ਰੀਆ ਕੁਝ ਡਿਫਰੈਂਟ ਹੈ। ਸੱਤਾਧਾਰੀ ਦਾ ਜਿਹੜੇ ਨਤੀਜੇ ਜਦੋਂ ਆਉਂਦੇ, ਜਦੋਂ ਮਨਰੇਗਾ ਹੋਈ, ਮਨਰੇਗਾ ਦਾ ਵੀ ਵਿਰੋਧ ਹੋਇਆ, ਉਹਦੇ 'ਚ ਵੀ ਕਿਹਾ ਗਿਆ ਕਿ ਹਾਂਜੀ ਜੀ ਇਹ 'ਚ ਇੱਦਾਂ ਹੋ ਜਾਏਗਾ, ਇੱਦਾਂ ਹੋ ਜਾਏਗਾ, ਲੇਕਿਨ ਲਾਰਜਰ ਪਰਸਪੈਕਟਿਵ ਤੇ ਜਦੋਂ ਮਨਰੇਗਾ ਸੀ ਉਸ ਨੂੰ ਅਸੈਪਟ ਕਰ ਲਿਆ ਗਿਆ, ਉਹਨੂੰ ਲੈ ਲਿਆ ਗਿਆ, ਉਸ ਦਾ ਫਾਇਦਾ ਇਹ ਹੋਇਆ ਕਿ ਉਹ ਚੀਜ਼ਾਂ ਬਦਲੀਆਂ। ਹੁਣ ਜਿਹੜਾ ਮੈਂ ਪਹਿਲੇ ਗੱਲ ਕੀ, ਇੱਕ ਨਜ਼ਰੀਆ ਹੈ ਕਿ ਜੀ ਇਸ ਦੇ ਵਿੱਚ ਉਹ ਕਹਿ ਰਹੇ ਕਿ ਇੱਕ ਸੌ ਉਹ ਹੋਇਆ ਦਿਨ ਘਟਾਤੇ ਔਰ ਉਹ ਕਰਤਾ ਆਪਣਾ ਇਹਨਾਂ ਨੂੰ ਸੱਠ ਦਿਨ ਵਿੱਚੋਂ ਬ੍ਰੇਕ ਦੇ ਦਿੱਤੀ, ਲੇਕਿਨ ਇਹ ਨਜ਼ਰੀਆ ਇੱਕ ਕਹਿਣ ਦਾ ਨੈਰੇਟਿਵ ਹੈ ਕਿ ਵਿਰੋਧੀ ਧਿਰ ਦਾ ਕਿ ਜੀ ਦਿਨ ਉਹ ਘਟਾਤੇ, ਸੱਠ ਦਿਨ ਬ੍ਰੇਕ ਦੇ ਦਿੱਤੀ, ਨਹੀਂ ਤਾਂ ਪਹਿਲੇ ਰੈਗੂਲਰ ਹੁੰਦਾ ਸੀ।
ਜੀ।
ਦੂਜਾ ਨਜ਼ਰੀਆ ਇਹ ਤਾਂ ਦੇਖੀਏ, ਜਿਹੜਾ ਮੈਂ ਉਹੀ ਗੱਲ ਪਹਿਲੇ ਗੱਲ ਕੀਤੀ ਕਿ ਸੱਠ ਦਿਨ, ਮੈਂ ਕਹਿੰਦਾ ਪੱਚੀ ਦਿਨ ਐਕਸਟਰਾ ਮਿਲ ਗਏ।
ਬਿਲਕੁਲ। ਜੀ।
ਸੱਠ ਦਿਨ ਦੀ ਜਿਹੜੀ ਬੁਆਈ ਕਟਾਈ ਦੇ ਸੀਜ਼ਨ 'ਚ ਹੈ ਉਹਦੇ 'ਚ ਤਾਂ ਵਿਹਲਾ ਰਹਿਣ ਵਾਲੇ ਨਹੀਂ ਹੈ ਕੰਮ, ਲੇਕਿਨ ਜਿਹੜਾ ਦੂਸਰੇ ਪੱਚੀ ਦਿਨ ਮਿਲ ਗਏ, ਪਹਿਲੇ ਸੌ ਸੀ ਹੁਣ ਪੱਚੀ ਦਿਨ ਮਿਲ ਰਹੇ ਹੈ।
ਜੀ। ਬਿਲਕੁਲ।
ਤਾਂ ਅਲਟੀਮੇਟਲੀ ਇਹ ਨਜ਼ਰੀਏ ਦੀ ਗੱਲ ਆ ਗਈ, ਜਿਹੜਾ ਜਿਹਨੂੰ ਕਿਉਂਕਿ ਵਿਰੋਧੀ ਧਿਰ ਜਾਂ ਦੂਜੇ ਧਿਰ ਨੇ ਤਾਂ ਉਹ ਕਰਨਾ ਹੀ ਕਰਨਾ ਹੈ, ਦਾਅਵੇ ਸਰਕਾਰ ਨੇ ਕਰਨੇ ਆ ਕਿ ਅਸੀਂ ਬਹੁਤ ਵਧੀਆ ਕੀਤਾ, ਲੇਕਿਨ ਜਦੋਂ ਉਹ ਯੂਜ਼ਰ ਐਂਡ ਤੇ ਜਿੱਥੇ ਤੱਕ ਪਹੁੰਚਣੀ, ਜਿਨ੍ਹਾਂ ਲਈ ਬਣਾਈ ਗਈ, ਜਦੋਂ ਉਹ ਆਏਗੀ ਉਹ ਇਸ ਚੀਜ਼ ਦਾ ਨਤੀਜਾ ਬਿਲਕੁਲ ਕਰਨਗੇ।
ਬਿਲਕੁਲ।
ਔਰ ਮੈਨੂੰ ਦਿਖਦਾ ਪਿਆ ਕਿ ਹਾਂਜੀ ਜੀ ਜਿਹੜਾ ਆਪਾਂ ਕਹਿ ਲਈਏ ਕਿ ਸੌ ਤੋਂ ਇੱਕ ਸੌ ਪੱਚੀ ਦਿਨ, ਯਾਨੀ ਪੱਚੀ ਦਿਨ ਦਾ ਇਹ ਨੈਟ ਸ਼ੈਲ ਜੇ ਆਪਾਂ ਅਨਬਾਇਸ ਹੋ ਕੇ ਦੇਖੀਏ ਤਾਂ ਵਾਧਾ ਹੋਇਆ ਕੰਮ 'ਚ।
ਜੀ। ਜੀ ਬਿਲਕੁਲ। ਅਮਿਤ ਜੀ, ਇਹ ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਾਡੇ ਪੱਤਰਕਾਰਾਂ ਨੇ ਲਾਭਪਾਤਰੀਆਂ ਨਾਲ ਵੀ ਗੱਲਬਾਤ ਕੀਤੀ ਹੈ, ਆਓ ਸੁਣਦੇ ਹਾਂ।
ਮੰਤਰੀ ਨਰਿੰਦਰ ਭਾਈ ਮੋਦੀ ਜੀ, ਜਿਨ੍ਹਾਂ ਮਨਰੇਗਾ ਦਾ ਨਾਂ ਵੀ ਬਦਲਿਆ ਤੇ ਕੰਮ ਵੀ ਵਧੀਆ, ਦਿਹਾੜੀ ਵੀ ਵੱਧ ਦੇ ਰਹੇ ਨੇ।
ਮੈਂ ਅਸੀਂ ਤੇ ਕਾਇਲ ਆਂ ਇਹਦੇ ਪਰ ਤੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਅਗਲੇ ਅਗਲੀ ਵਾਰੀ ਵੀ ਇਹੋ ਹੀ ਨਰਿੰਦਰ ਮੋਦੀ ਜੀ ਬਣਨ। ਗਰੀਬ ਲੋਕਾਂ ਨੂੰ ਕਾਰੋਬਾਰ ਮਿਲੇ, ਮਨਰੇਗਾ ਦੇ ਲੋਕਾਂ ਨੂੰ ਕਾਰੋਬਾਰ ਮਿਲੇ, ਉਹਨਾਂ ਦੀ ਦਿਹਾੜੀ ਵੀ ਵਧੇ ਕਰਦੀ ਹੈ, ਟਾਈਮ ਸਿਰ ਪੈਸੇ ਮਿਲੇ ਕਰਦੇ ਨੇ। ਇਹ ਨਰਿੰਦਰ ਭਾਈ ਮੋਦੀ ਜੀ ਦੀ ਦੇਣ ਹੈ ਜੀ। ਇਹੋ ਜਿਹਾ ਪ੍ਰਧਾਨ ਮੰਤਰੀ ਨਾ ਕਦੇ ਹੋਇਆ ਤੇ ਨਹੀਂ ਕਦੇ ਹੋਏਗਾ।
ਭਾਰਤ ਸਰਕਾਰ ਨੇ ਨਰਿੰਦਰ ਭਾਈ ਮੋਦੀ ਦੇ ਨੇਤਰਤਵ ਦੇ ਵਿੱਚ ਪਹਿਲਾਂ ਜੋ ਮਨਰੇਗਾ ਦਾ ਨਾਂ ਜਿਹੜਾ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ, ਉਹ ਹੁਣ ਵਿਕਸਿਤ ਭਾਰਤ ਗਰੰਟੀ ਯੋਜਨਾ ਦੇ ਨਾਂ ਤੇ ਹੁਣ ਇਹ ਨਾਮ ਜਿਹੜਾ ਚੇਂਜ ਕੀਤਾ ਗਿਆ ਹੈ। ਨਾਮ ਦੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਚੇਂਜਿੰਗ ਜਿਹੜੀਆਂ ਨਾ ਭਾਰਤ ਸਰਕਾਰ ਨੇ ਕੀਤੀਆਂ ਨੇ, ਨਰਿੰਦਰ ਭਾਈ ਮੋਦੀ ਨੇ, ਪ੍ਰਧਾਨ ਮੰਤਰੀ ਨੇ, ਉਹਦੇ ਵਿੱਚ ਨਾ ਕੇਵਲ ਇੱਕ ਸੌ ਪੱਚੀ ਦਿਨ ਦਾ, ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਵਧਾਇਆ, ਬਲਕਿ ਉਹਦੇ ਦੇ ਨਾਲ ਨਾਲ ਜਿਹੜੀ ਇਹ ਜੋ ਦਿਹਾੜੀ ਲੋਕਾਂ ਨੂੰ ਮਿਲਦੀ ਹੈ ਉਹ ਵੀ ਵਧਾਈ ਹੈ। ਔਰ ਮੈਨੂੰ ਲੱਗਦਾ ਹੈ ਕਿ ਵੀ ਇਹ ਜੋ ਭਾਰਤ ਸਰਕਾਰ ਨੇ, ਜੋ Narendra ਮੋਦੀ ਜੀ ਨੇ, ਪ੍ਰਧਾਨ ਮੰਤਰੀ ਨੇ ਇਹ ਯੋਜਨਾ ਜਿਹੜੀ ਚਲਾਈ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਲੋਕਾਂ ਦੇ ਘਰਾਂ ਦੇ ਵਿੱਚ ਸੌ ਦੀ ਬਜਾਏ ਇੱਕ ਸੌ ਪੱਚੀ ਦਿਨ ਦਾ ਜਦੋਂ ਰੋਜ਼ਗਾਰ ਮਿਲੇਗਾ, ਦਿਹਾੜੀ ਵੀ ਵੱਧ ਮਿਲੇਗੀ, ਤਾਂ ਮੈਨੂੰ ਲੱਗਦਾ ਹੈ ਕਿ ਵੀ ਉਹਨਾਂ ਦਾ ਘਰ ਦਾ ਪਾਲਣ ਪੋਸ਼ਣ ਵੀ ਵਧੀਆ ਤਰੀਕੇ ਨਾਲ ਹੋਏਗਾ। ਔਰ ਮੈਨੂੰ ਲੱਗਦਾ ਹੈ ਕਿ ਇਹ ਵੀ ਲੱਗਦਾ ਹੈ ਕਿ ਵੀ ਲੋਕੀ ਇਹਦੇ ਨਾਲ ਪੂਰਾ ਲੋਕ ਜਿਹੜੇ ਨੇ ਖੁਸ਼ ਨੇ, ਜਿਹੜੇ ਖਾਸ ਕਰਕੇ ਮਜ਼ਦੂਰ ਲੋਕ ਨੇ, ਜਿਹੜੇ ਕੰਮਕਾਰ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੂੰ ਦਿਹਾੜੀਆਂ ਨਹੀਂ ਮਿਲਦੀਆਂ, ਉਹ ਵੀ ਲੋਕ ਖੁਸ਼ ਨੇ, ਕਿਉਂਕਿ ਇਹ ਰੋਜ਼ਗਾਰ ਵੀ ਵਧਿਆ, ਦਿਹਾੜੀਆਂ ਵੀ ਵਧੀਆਂ ਨੇ। ਔਰ ਜਿੱਥੇ ਉਹ ਪਾਲਣ ਘਰ ਦਾ ਪਾਲਣ ਪੋਸ਼ਣ ਕਰਨਾ ਮੁਸ਼ਕਲ ਹੁੰਦਾ ਸੀ, ਉਹ ਹੁਣ ਮੈਨੂੰ ਲੱਗਦਾ ਕਿ ਬੜੇ ਆਸਾਨੀ ਨਾਲ ਹੋਏਗਾ। ਔਰ ਇਹਦੇ ਵਿੱਚ ਪ੍ਰਧਾਨ ਮੰਤਰੀ ਦੀ ਇਹ ਯੋਜਨਾ ਜਿਹੜੀ ਚੱਲ ਰਹੀ ਹੈ ਔਰ ਇਹਦੇ ਵਿੱਚ ਪ੍ਰਧਾਨ ਮੰਤਰੀ ਦਾ ਜਿਹੜਾ ਯੋਗਦਾਨ ਹੋ ਰਿਹਾ, ਇਹ ਸਰਾਹਨਾ ਹੈ ਇਹਦੀ ਔਰ ਬਹੁਤ ਵਧੀਆ ਕੰਮ ਹੋਇਆ।
ਪ੍ਰੋਗਰਾਮ ਚੱਲ ਰਿਹਾ ਜੀ ਅੱਜ ਦੀ ਗੱਲ ਤੇ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਅਮਿਤ ਜੀ, ਇਸ ਬਿੱਲ ਦੇ ਵਿੱਚ ਹੋਰ ਵੀ ਬਿਹਤਰ ਪੱਖ ਜੋੜੇ ਗਏ ਨੇ, ਜਿਵੇਂ ਪਾਣੀ ਨਾਲ ਸੰਬੰਧਿਤ ਹੋ ਗਿਆ, ਰੋਜ਼ਗਾਰ ਦੇ ਨਾਲ ਸੰਬੰਧਿਤ ਹੋ ਗਿਆ, ਮੌਸਮੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਉਹਨਾਂ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ ਦੇਖੋ, ਪਹਿਲੇ ਜਿਹੜਾ ਮਨਰੇਗਾ ਸੀ, ਆਪਾਂ ਫਿਰ ਉਹੀ ਦੋਨਾਂ ਨੂੰ ਜੋ ਕੰਪੇਅਰ ਕਰੀਏ, ਮਨਰੇਗਾ ਦਾ ਇੱਕ ਕਲੀਅਰ ਕੱਟ ਇੱਕ ਫੋਕਸ ਸੀਗਾ, ਕਿਉਂਕਿ ਉਦੋਂ ਉਦੋਂ ਦੀ ਜ਼ਰੂਰਤ ਸੀਗੀ ਕਿ ਜਿਹੜੇ ਗ੍ਰਾਮੀਣ ਸੀ ਉੱਥੇ ਆਜੀਵਿਕਾ ਉਹਨਾਂ ਨੂੰ ਲਿਵਲੀਹੁੱਡ, ਉਹਨਾਂ ਪੈਸ ਮਤਲਬ ਕਮਾਈ ਦਾ ਇੱਕ ਦੇਣਾ, ਫਿਕਸ ਕਮਾਈ ਜਿਹਦੇ ਨਾਲ ਹੋ ਜਾਏ। ਲੇਕਿਨ ਜਿੱਦਾਂ ਜਿੱਦਾਂ ਸਮਾਂ ਬਦਲਿਆ, ਪਿਛਲੇ ਦੋ ਦਸ਼ਕਾਂ 'ਚ ਕਮਾਈ ਦੇ ਸਾਧਨ ਬਹੁਤ ਵਧੇ ਕੋਈ ਇਦਾਂ ਦੀ ਕੰਡੀਸ਼ਨ ਨਹੀਂ ਰਹੀਆਂ ਹਾਲਤਾਂ।
ਜੀ,
ਲੇਕਿਨ ਜਿਹੜਾ ਮੋਦੀ ਜੀ ਸਰਕਾਰ ਦਾ ਵਿਜ਼ਨ ਹੈ, ਇਹ ਬੈਸਟ ਪਾਰਟ ਹੈ ਕਿ ਇੱਥੇ ਜਦੋਂ ਵੀ ਯੋਜਨਾ ਬਣਦੀਆਂ ਪਈਆਂ, ਉਹ ਯੋਜਨਾ ਇੱਕ ਵਿਕਸਿਤ ਭਾਰਤ ਜਿਹੜਾ ਦੋ ਹਜ਼ਾਰ ਸੰਤਾਲੀ ਦਾ ਮਿਸ਼ਨ ਲੈ ਕੇ ਚੱਲੇ ਹੈ, ਉਸ ਨੂੰ ਦੇਖ ਕੇ ਬਣ ਰਹੀਆਂ।
ਜੀ।
ਔਰ ਉਸ ਮਿਸ਼ਨ ਦੇ ਵਿੱਚ ਅਸੀਂ ਸਿਰਫ ਇੱਕ ਇੱਕ ਤਬਕੇ ਨੂੰ ਰੱਖ ਕੇ ਨਹੀਂ ਕਰ ਸਕਦੇ ਕਿ ਜੇ ਅਸੀਂ ਸਿਰਫ ਕਿਸਾਨ ਨੂੰ ਦੇਖ ਰਹੇ ਜਾਂ ਅਸੀਂ ਸਿਰਫ ਮਜ਼ਦੂਰ ਨੂੰ ਦੇਖ ਰਹੇ ਜਾਂ ਅਸੀਂ ਸਿਰਫ ਇੱਕ ਇੰਡਸਟਰੀ ਨੂੰ ਦੇਖ ਰਹੇ।
ਇਹ ਦੋ ਸੌ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਵਿਕਸਿਤ ਭਾਰਤ ਦਾ, ਜੇ ਉਹਨੂੰ ਬਹੁਤ ਡਿਟੇਲ ਸਟੱਡੀ ਕੀਤਾ ਜਾਏ, ਆਪਾਂ ਸਾਰੀ ਯੋਜਨਾ ਨੂੰ ਪੜ੍ਹੋ, ਤਾਂ ਕਿਤੇ ਨਾ ਕਿਤੇ ਹਰ ਯੋਜਨਾ ਇੱਕ ਦੂਜੀ ਯੋਜਨਾ ਨਾਲ ਲਿੰਕ ਹੈ,
ਜੀ ਜੀ ਜੀ
ਲਿੰਕ ਹੈ।
ਲਿੰਕ ਹੈ ਜੀ, ਬਿਲਕੁਲ।
ਉਹਦਾ ਆਪਸ 'ਚ ਆਤਮ ਨਿਰਭਰਤਾ ਹੈ। ਅਸੀਂ ਗੱਲ ਕਰਦੇ ਹਾਂ ਦੋ ਹਜ਼ਾਰ ਸੰਤਾਲੀ ਦੇ ਵਿੱਚ ਵਿਕਸਿਤ ਭਾਰਤ ਜਿਹੜਾ ਹੋਏਗਾ ਉਹ ਆਤਮ ਨਿਰਭਰ ਹੋਏਗਾ।
ਸੰਤਾਲੀ। ਹੂੰ ਹਾਂਜੀ।
ਅਸੀਂ ਆਤਮ ਨਿਰਭਰ ਦੀ ਗੱਲ ਕਰਦੇ ਹਾਂ, ਅਸੀਂ ਮੇਕ ਇਨ ਇੰਡੀਆ ਦੀ ਗੱਲ ਕਰਦੇ ਹਾਂ, ਅਸੀਂ ਬਹੁਤ ਉਸ ਉਹ ਜਿਹੜਾ ਵਿਜ਼ਨ ਹੈ, ਇਹ ਜੇ ਤੁਸੀਂ ਇਸ ਯੋਜਨਾ ਨੂੰ ਦੇਖੋ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਇਸੀ ਕਰਕੇ ਇਸ ਦਾ ਨਾਮ ਵਿਕਸਿਤ ਭਾਰਤ ਔਰ ਅੱਗੇ ਉਹ ਜੋੜਿਆ ਗਿਆ।
ਹੂੰ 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 ਜੀ ਹੂੰ ਜੀ ਰਾਮ ਜੀ। ਹੂੰ
ਉਸ ਦੇ ਕਰਕੇ ਇਸ ਦੇ ਵਿੱਚ ਜਿਹੜਾ ਤੁਸੀਂ ਕਹੇ ਪਾਣੀ, ਹੁਣ ਅਸੀਂ ਕਹਿੰਦੇ ਹਾਂ ਕਿ ਜਦੋਂ ਆਉਣ ਵਾਲਾ ਟਾਈਮ ਹੈ, ਬਾਰ-ਬਾਰ ਕਲਾਈਮੇਟ ਰਿਸਾਈਲੈਂਸ ਦੀ ਗੱਲ ਆਉਂਦੀ ਹੈ ਔਰ ਸਾਡੀ ਅਸੀਂ ਆਪਣੇ ਜਿਹੜੇ ਸਰੋਤ ਨੇ, ਜਿਹੜੇ ਨੈਚੁਰਲ ਸਰੋਤ, ਉਹਨਾਂ ਨੂੰ ਦੋਹਨ ਵੱਧ ਕਰ ਦਾਂਗੇ ਜਾਂ ਉਹ ਕਰਨਾ, ਇਸ ਦੇ ਵਿੱਚ ਬੜਾ ਫੋਕਸ ਦਿੱਤਾ ਗਿਆ ਪਾਣੀ ਲਈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤੁਸੀਂ ਦੇਖੋ ਇਹ ਪਾਣੀ ਦਾ ਇਸ ਦੇ ਵਿੱਚ ਲਿਆਂਦਾ ਗਿਆ ਔਰ ਪਿਛਲੀ ਵਾਰ ਜਦੋਂ ਹੋਇਆ ਸੀ ਤਾਂ ਇੱਕ ਅੰਮ੍ਰਿਤ ਸਰੋਵਰ ਯੋਜਨਾ ਲਿਆਂਦੀ ਗਈ ਸੀ।
ਜੀ ਬਿਲਕੁਲ।
ਅੰਮ੍ਰਿਤ ਸਰੋਵਰ ਯੋਜਨਾ ਨੂੰ ਮਨਰੇਗਾ ਨਾਲ ਜੋੜਿਆ ਗਿਆ ਸੀ।
ਹੂੰ ਜੋੜਿਆ ਗਿਆ ਸੀ।
ਹੁਣ ਇਹ ਡਾਇਰੈਕਟ ਜਲ ਜਿਹੜੇ ਸਰੋਤ ਨੇ ਉਹਨਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਕਲਾਈਮੇਟ ਨੂੰ ਕਿਸ ਤਰ੍ਹਾਂ ਜੋੜਨਾ ਹੈ ਔਰ ਕਿਸਾਨ ਨੂੰ ਉਸ ਦਾ ਕਿੱਥੋਂ ਫਾਇਦਾ ਦੇਣਾ ਹੈ।
ਹੂੰ ਹੂੰ ਫਾਇਦਾ, ਹਾਂ
ਯਾਨੀ ਸਿਰਫ ਆਜੀਵਿਕਾ ਜਿਹੜੀ ਇੱਕ ਕਾਮਿਆਂ ਦੀ ਆਜੀਵਿਕਾ ਜਿਹੜੀ ਉਹਨਾਂ ਨੂੰ ਖਰਚਾ ਪਾਣੀ ਨਿਕਲਣਾ ਸੀ, ਉਸ ਤੋਂ ਵੱਧ ਕੇ ਇਸ ਨੂੰ ਜੋੜਤਾ ਗਿਆ ਤਿੰਨ ਚਾਰ ਹੋਰ ਵਰਗਾਂ ਦੇ ਨਾਲ।
ਨਹੀਂ ਹਾਂ। ਹੂੰ ਜੀ
ਹੁਣ ਜਦੋਂ ਅਸੀਂ ਗੱਲ ਕਰਾਂਗੇ ਕਿ ਜੀ ਪਾਣੀ ਦਾ ਉਹ ਕਰਨਾ ਹੈ ਤਾਂ ਉਹ ਇਨਫਰਾਸਟ੍ਰਕਚਰ ਵੀ ਬਣੇਗਾ।
ਬਿਲਕੁਲ।
ਜਦੋਂ ਪਿੰਡਾਂ ਦੇ ਵਿੱਚ ਇਨਫਰਾਸਟ੍ਰਕਚਰ ਬਣੇਗਾ, ਸਟੋਰੇਜ, ਕਈ ਚੀਜ਼ਾਂ ਇਸ ਦੇ ਨਾਲ ਅੱਗੇ ਅੱਗੇ ਵਧਦੀਆਂ ਜਾਣਗੀਆਂ।
ਹੂੰ ਵਧੀਆ ਜਾਣਗੇ।
ਸੋ ਇਨ ਟੋਟੈਲਿਟੀ ਆਪਾਂ ਕਹੀਏ ਕਿ ਇਹ ਜਿਹੜਾ ਵਿਜ਼ਨ ਹੈ, ਇਹ ਜਿਹੜਾ ਇਹ ਸਭ ਕੁਝ ਜੋੜਿਆ ਗਿਆ, ਇਹ ਦੋ ਹਜ਼ਾਰ ਸੰਤਾਲੀ ਦਾ ਵਿਕਸਿਤ ਭਾਰਤ ਜਿਹੜਾ ਮਿਸ਼ਨ ਹੈ ਉਸ ਨੂੰ ਨਜ਼ਰੇ ਮਤਲਬ ਉਹਦੇ 'ਚ ਲੈਂਦੇ ਹੋਏ ਪੂਰਾ ਕਰਕੇ ਉਸ ਦੇ ਵਿੱਚ ਜੋੜਿਆ ਗਿਆ।
ਹੂੰ ਹੂੰ ਲੈਂਦੇ ਜੀ।
ਔਰ ਇਹ ਇੱਕਦਮ ਨਹੀਂ, ਇਹਦਾ ਜਿਹੜਾ ਅਸਲੀ ਫਾਇਦਾ ਹੋਏਗਾ, ਜਿੱਦਾਂ ਮਨਰੇਗਾ ਦਾ ਦਸ ਸਾਲ ਬਾਅਦ ਪਤਾ ਲੱਗਿਆ ਕਿ ਹਾਂਜੀ ਜੀ ਜਿਹੜਾ ਉੱਥੇ ਲੈਵਲ ਹੈ, ਆਰਥਿਕ ਲੈਵਲ ਹੈ, ਉਹ ਆਰਥਿਕੀ ਵੱਧ ਗਈ, ਕਿਤੇ ਨਾ ਕਿਤੇ ਉਸ ਗਰੀਬੀ ਘਟੀ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ।
ਇਸੀ ਨਾਲ ਇਸ ਤਰ੍ਹਾਂ ਹੋਏਗਾ ਕਿ ਜਦੋਂ ਆਪਾਂ ਦਸ ਸਾਲ ਬਾਅਦ ਦੇਖਾਂਗੇ ਇਸ ਯੋਜਨਾ ਨੂੰ ਜੀ ਰਾਮ ਜੀ ਨੂੰ, ਤਾਂ ਜਿਹੜਾ ਵਿਕਸਿਤ ਅਸੀਂ ਆਤਮ ਨਿਰਭਰ ਵੱਲ ਜਾ ਰਹੇ ਹਾਂ, ਉਹ ਚੀਜ਼ਾਂ ਸਾਫ਼ ਦਿਖਣਗੀਆਂ ਕਿ ਜਿਹੜੀ ਇੱਕ ਆਪਸ 'ਚ ਮਜ਼ਦੂਰ ਔਰ ਕਿਸਾਨ, ਮਜ਼ਦੂਰ ਔਰ ਇੰਡਸਟਰੀ, ਜਿਹੜੀ ਇਹਨਾਂ ਦੀ ਆਪਸ 'ਚ ਜਿਹੜੀ ਨਿਰਭਰਤਾ ਹੈ, ਉਹ ਇੱਕ ਦੂਜੇ ਨਾਲ ਇੱਕ ਦੂਜੇ ਦੇ ਪੂਰਕ ਬਣਨਗੇ, ਨਾ ਕਿ ਇੱਕ ਦੂਜੇ ਨੂੰ ਕੱਟਣਗੇ।
ਹਾਂ ਜੀ। ਹੂੰ ਹੂੰ ਹਾਂ ਬਿਲਕੁਲ, ਹਾਂ, ਤਾਲਮੇਲ ਦੇ ਨਾਲ ਜੋੜਾ ਬਣੇਗਾ।
ਇਹੀ ਇਹਦਾ ਮਿਸ਼ਨ ਹੈ ਔਰ ਇਹ ਜੋੜਿਆ ਗਿਆ ਜੀ। ਬਿਲਕੁਲ
ਬਿਲਕੁਲ। ਆਉਣ ਵਾਲੇ ਕੁਝ ਸਾਲਾਂ ਦਰਮਿਆਨ ਅਵਤਾਰ ਜੀ, ਸਰਕਾਰ ਦਾ ਪਿੰਡਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਵਿਜ਼ਨ ਹੈ? ਇਸ ਵਿਜ਼ਨ ਨੂੰ ਸਾਰਥਕ ਕਰਨ ਵਿੱਚ ਜੀ ਰਾਮ ਜੀ ਵਰਗੇ ਬਿੱਲ ਜਿਹੜੇ ਨੇ ਕਿਸ ਤਰ੍ਹਾਂ ਸਹਾਈ ਹੋਣਗੇ?
ਦੇਖੋ, ਜਿੱਦਾਂ ਅਮਿਤ ਜੀ ਨੇ ਗੱਲ ਕੀਤੀ ਆ, ਸਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਗੁਰੂ ਸਾਹਿਬ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ
ਪਾਣੀ ਪਾਣੀ ਨੂੰ ਸਾਂਭਣ ਦੀ ਬੜੀ ਲੋੜ ਆ। ਪਹਿਲਾ ਪਾਣੀ ਜੋ ਹੈ ਜਿਤ ਹਰਿਆ ਸਭ ਕੋਏ। ਪਾਣੀ ਤੋਂ ਬਗੈਰ ਤਾਂ ਕੁਝ ਵੀ ਹੋ ਹੀ ਨਹੀਂ ਸਕਦਾ, ਕਿਉਂਕਿ ਪਾਣੀ ਦੇ ਨਾਲ ਹੀ ਸਾਰਾ ਕੁਝ ਸਿਸਟਮ ਚੱਲਦਾ।
ਜੀ ਹੂੰ
ਜਿਹੜੀ ਤੁਸੀਂ ਇਹ ਗੱਲ ਕੀਤੀ ਆ ਵੀ ਪਿੰਡਾਂ ਦੇ ਨਾਲ ਜੋੜ ਕੇ, ਦੇਖੋ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਅਮਿਤ ਜੀ ਸਹੂਲਤਾਂ ਆਲਰੇਡੀ ਚੱਲਦੀਆਂ ਔਰ ਮਿਲ ਜਾਂਦੀਆਂ।
ਮਿਲਦੀ
ਜੀ।
ਖਾਸ ਕਰਕੇ ਜਿਹੜੇ ਸ਼ਹਿਰ ਤੋਂ ਹਟਵੇਂ ਪਿੰਡ ਨੇ, ਜਿੱਦਾਂ ਮੰਨ ਲਓ ਵੀ ਕੋਈ ਵੀਹ ਕਿਲੋਮੀਟਰ ਤੇ ਪਿੰਡ ਆ, ਉਹਨਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਲਈ ਜਿਹੜੀ ਯੋਜਨਾ ਆ ਉਹ ਬਹੁਤ ਲਾਭਦਾਇਕ ਆ।
ਹੂੰ
ਪ੍ਰਧਾਨ ਮੰਤਰੀ ਜੀ ਚਾਹੁੰਦੇ ਆ ਕਿ ਦੇਸ਼ ਦਾ ਜਿਹੜਾ ਸਿਸਟਮ ਆ ਉਹ ਸ਼ਹਿਰ ਵਾਲਾ ਤੇ ਪਿੰਡ ਵਾਲਾ ਬਰਾਬਰ ਹੋਣਾ ਚਾਹੀਦਾ।
ਹੂੰ ਜੀ।
ਜੇ ਬਰਾਬਰ ਤਾਂ ਹੋਊਗੀ, ਜੇ ਹੁਣ ਮੰਨ ਲਓ ਵੀ ਸ਼ਹਿਰ ਦੇ ਵਿੱਚ ਲਾਈਟਾਂ ਲੱਗੀਆਂ ਆ, ਪਿੰਡਾਂ ਦੇ ਵਿੱਚ ਹੈ ਨਹੀਂ।
ਜੀ,
ਜੇ ਪਿੰਡਾਂ ਦੇ ਵਿੱਚ ਵੀ ਲਾਈਟਾਂ ਲੱਗੀਆਂ ਹੋਣਗੀਆਂ ਤਾਂ ਕੋਈ ਨਾ ਕੋਈ ਬੰਦਾ ਰਾਤ ਬਰਾਤੇ ਹਨੇਰੇ ਸਨੇਰੇ ਹਸਪਤਾਲ ਹੋਊਗਾ ਜਾਊਗਾ, ਗੱਡੀਆਂ ਹੋਣਗੀਆਂ ਜਾਊਗਾ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਉਸ ਨੀਤੀ ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਸ਼ਹਿਰਾਂ ਦੇ ਨਾਲ ਜੋੜਨਾ ਪਿੰਡਾਂ ਨੂੰ ਬਹੁਤ ਜ਼ਰੂਰੀ ਆ। ਕਿਉਂਕਿ ਹੁਣ ਇਸ ਵੇਲੇ ਅਮਿਤ ਜੀ ਤੁਸੀਂ ਦੇਖ ਜਾ ਕੇ ਦੇਖੋ ਕਿ ਪਿੰਡਾਂ ਦੇ ਵਿੱਚ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ, ਏਅਰਪੋਰਟ ਬਣ ਰਹੇ ਆ, ਫੈਕਟਰੀਆਂ ਲੱਗ ਰਹੀਆਂ, ਵੱਡੇ ਵੱਡੇ ਹਾਈਵੇ ਬਣ ਰਹੇ ਆ।
ਬਿਲਕੁਲ। ਹੂੰ
ਉਹ ਸਿਰਫ ਪਿੰਡਾਂ ਨੂੰ ਟੱਚ ਕਰਨ ਦੇ ਲਈ ਸਾਰਾ ਕੁਝ ਹੋ ਰਿਹਾ, ਤਾਂ ਕਿ ਜਿਹੜਾ ਗਰੀਬ ਆ ਉਹ ਵੀ ਜਿਹੜੀਆਂ ਦੇਸ਼ ਦੇ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਣੀਆਂ ਉਹਨਾਂ ਨੂੰ ਮਾਣ ਸਕੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੋਨਾਂ ਦਾ ਇਸ ਬਿੱਲ ਦੇ ਉੱਤੇ ਵਿਸਥਾਰ ਨਾਲ ਸਾਡੇ ਨਾਲ ਚਰਚਾ ਕਰਨ ਵਾਸਤੇ। ਸੋ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਅੱਜ ਦੀ ਗੱਲ, ਔਰ ਅੱਜ ਦੀ ਗੱਲ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਚਰਚਾ ਕੀਤੀ ਹੈ ਵਿਕਸਿਤ ਭਾਰਤ ਜੀ-ਰਾਮ ਜੀ ਬਿੱਲ ਦੇ ਬਾਰੇ ਦੇ ਵਿੱਚ। ਇਹ ਬਿੱਲ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜ਼ਰੂਰ ਦੱਸੇਗਾ ਕਿ ਕਿੰਨੇ ਵੱਡੇ ਜਿਹੜੇ ਹੈ ਪਰਿਵਰਤਨ ਲੈ ਕੇ ਪਹੁੰਚਿਆ ਹੈ, ਔਰ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਤਰਨਜੀਤ ਨੂੰ ਦਿਓ ਇਜਾਜ਼ਤ ਤੇ ਤੁਹਾਡਾ ਵੀ ਇਸ ਪ੍ਰੋਗਰਾਮ ਦੇ ਵਿੱਚ ਆਉਣ ਲਈ ਅਵਤਾਰ ਜੀ ਤੇ ਅਮਿਤ ਜੀ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਧੰਨਵਾਦ, ਧੰਨਵਾਦ।